ਹਲੋ, ਲਿਆ ਕੱਟ ਕੇ ਤਾਂ ਨਹੀਂ ਲਿਆ?
ਪਿਛਲੇ ਬਲਰ 'ਚ ਦਿਖੀ ਜਾਂਦੇ।
ਪਿਛਲੇ ਬਲਰ ਦਿਖੂਗੇ ਪੋਰਟਰੇਟ।
ਆ ਦੇਖਾ।
ਸਵਾਗਤ ਕੀਤਾ ਜਾ ਰਿਹਾ ਹੈ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਰਣਜੀਤ ਸਿੰਘ ਤੇ ਸਮੂਹ।
ਦੇਖ, ਇਹ ਵੀ ਦੇਖੋ।
ਐਮਸੀ ਸਾਹਿਬਾਨ ਭਾਰਤ ਭੂਸ਼ਣ ਜੀ, ਮੈਮ ਕਰਮਜੀਤ ਕੌਰ ਜੀ, ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ।
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦ੍ਰਾਵਿੜ, ਉਤਕਲ, ਬੰਗ, ਵਿੰਧ, ਹਿਮਾਚਲ, ਯਮੁਨਾ, ਗੰਗਾ, ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮੰਗਲ ਜੈ ਹੇ, ਜੈ ਹੇ, ਜੈ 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 ਹੇ।
ਸੋ ਪੰਜਾਬ ਪੁਲਿਸ ਦੇ ਵੱਲੋਂ ਸਾਡੇ ਦੇਸ਼ ਦੀ ਸ਼ਾਨ, ਸਾਡਾ ਤਿਰੰਗਾ, ਸਲਾਮੀ ਦਿੱਤੀ ਜਾ ਰਹੀ ਹੈ। ਅੱਜ ਦੇ ਮੁੱਖ ਮਹਿਮਾਨ ਸਰਦਾਰ ਰਣਜੀਤ ਸਿੰਘ ਜੀ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। 78ਵਾਂ ਸੁਤੰਤਰ ਦਿਵਸ, ਇੰਡੀਪੈਂਡੈਂਸ ਡੇ ਅੱਜ ਅਸੀਂ ਮਨਾਉਣ ਦੇ ਲਈ ਮਿਊਨਿਸਪਲ ਕਮੇਟੀ ਕੁਰਾਲੀ ਦੇ ਇਸ ਹਾਲ ਦੇ ਵਿੱਚ ਇਕੱਠੇ ਹੋ ਰਹੇ ਹਾਂ, ਜਿਸ ਦੇ ਵਿੱਚ ਬੱਚਿਆਂ ਵੱਲੋਂ ਦੇਸ਼ ਭਗਤੀ ਤੇ ਆਈਟਮਸ, ਕੋਰੀਓਗ੍ਰਾਫੀਜ਼ ਤੁਹਾਡੀ ਨਜ਼ਰ ਕੀਤੀ ਜਾਣਗੀਆਂ।
ਵੰਦੇ
ਮਾਤਰਮ।
थोड़ा तो जगाएं अपने दिलों में।
ਇੱਥੇ ਪਹੁੰਚੇ ਨੇ। ਮੈਂ ਇਸ ਸਮੂਹ ਕਮੇਟੀ ਦੇ ਵੱਲੋਂ ਉਹਨਾਂ ਦਾ ਵੀ ਜੀ ਆਇਆਂ welcome ਆਖਦਾ। ਕੁਰਾਲੀ ਸ਼ਹਿਰ ਦੇ ਇਹਨਾਂ ਦਾ ਪੂਰਾ ਪਰਿਵਾਰ ਜੋ ਹੈ ਆਰਮੀ ਦੇ ਵਿੱਚ ਰਿਹਾ ਹੈ। ਜੈ ਹਿੰਦ। ਸੋ ਮਾਤਾ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਨਗਰ ਕੌਂਸਲ ਕੁਰਾਲੀ ਦੇ।
ਫਿਰ ਅੱਜ ਮੈਂ ਪਟਿਆਲਾ, ਮੇਰੇ ਤੋਂ 4 ਸਾਲ ਬੜੇ ਸੀ, ਸ਼ਮਸ਼ੇਰ ਸਿੰਘ ਕਰਨਲ ਕਨਾਲ। ਮੈਂ ਕਨਾਲ ਫੈਮਿਲੀ ਹਾਂ, ਮੈਂ ਸੋਸ਼ਲ ਵਰਕਰ ਹਾਂ, ਮੈਂ ਕਿਤੇ ਵੀ ਜਾਂਦੀ ਹਾਂ, ਮੈਂ ਹਾਜ਼ਰ ਹੋ ਜਾਂਦੀ ਹਾਂ। ਜਿੱਥੇ ਜਾਂਦਾ ਹੈ, ਮੈਂ ਉੱਥੇ ਚਲੀ ਜਾਂਦੀ ਹਾਂ। ਬੰਗਲੌਰ ਉੱਥੇ ਚਲੀ ਗਈ, ਮਦਰਾਸ ਹਾਂ, ਉੱਥੇ ਚਲੀ ਗਈ। ਮੈਂ ਗਰੀਬਾਂ ਦੀ ਸੇਵਾ ਵੀ ਕਰਦੀ ਹਾਂ। ਮੇਰੀ ਜੋ ਪੈਨਸ਼ਨ ਹੈ, ਮੈਂ ਇਹਨਾਂ ਲੋਕਾਂ ਦੇ ਮੁਲਾਜ਼ਮ ਨਹੀਂ ਹਾਂ, ਪਰ ਮੇਰਾ ਪਿੰਡ ਕੋਈ ਨਹੀਂ ਹੈ। ਇਹ ਫਰੀਡਮ ਫਾਈਟਰ ਸਾਰੇ ਦੇਸ਼ ਨਾਲ ਲੜੇ ਸੀ, ਪਰ ਸਾਨੂੰ ਕਲਾਕਾਰ ਮੈਂ ਜਾ ਨਹੀਂ ਸਕਦੀ, ਮੈਂ ਸ਼ੁਰੂ ਤੋਂ ਕੁਰਾਲੀ ਆਉਂਦੀ ਹਾਂ। ਮੇਰੀ ਇਸ ਆਵਾਜ਼ ਦਾ ਜਵਾਬ ਦੇਣਾ, ਜੈ ਹਿੰਦ। ਬੋਲੇ ਸੋ ਨਿਹਾਲ।
ਸਾਡੇ ਨਾਲ ਮੌਜੂਦ ਨੇ ਸਰਦਾਰ ਰਣਜੀਤ ਸਿੰਘ ਜੀ ਜੀਤੀ, ਮਿਊਨਿਸਪਲ ਕੌਂਸਲ ਕੁਰਾਲੀ ਦੇ ਪ੍ਰਧਾਨ ਨੇ। ਸੋ ਜੀਤੀ ਜੀ, ਅੱਜ ਬਹੁਤ ਬਹੁਤ ਮੁਬਾਰਕਾਂ 78ਵੇਂ ਇੰਡੀਪੈਂਡੈਂਸ ਡੇ ਤੇ।
ਮੈਂ ਰਣਜੀਤ ਸਿੰਘ ਪਟਿਆਲਾ, ਪ੍ਰਧਾਨ ਨਗਰ ਕੌਂਸਲ ਕੁਰਾਲੀ, ਅੱਜ ਆਪਣੇ ਬੰਨੀਓਂ ਤੇ ਆਪਣੇ ਸਮੂਹ ਹਾਊਸ ਬੰਨੀਓਂ ਸਮੁੱਚੇ ਦੇਸ਼ ਵਾਸੀਆਂ ਨੂੰ, ਦੁਨੀਆ ਭਰ 'ਚ ਵਸਦੇ ਦੇਸ਼ ਵਾਸੀਆਂ ਨੂੰ 78ਵੇਂ ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੰਦਾ ਤੇ ਕਾਮਨਾ ਕਰਦਾ ਕਿ ਇਹ ਦੇਸ਼, ਇਹ ਮੇਰਾ ਮੁਲਕ ਇਸੇ ਤਰ੍ਹਾਂ ਤਰੱਕੀ ਦੀ ਰਾਹ ਤੇ ਚੱਲਦਾ ਰਹੇ। ਅਸੀਂ ਫਿਰਕਾ ਪ੍ਰਸਤੀ ਨੂੰ ਠੱਲ੍ਹ ਪਾਉਂਦੇ ਹੋਏ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਿੱਚ ਵਿਸ਼ਵਾਸ ਰੱਖੀਏ ਤੇ ਦੇਸ਼ ਐਸੇ ਤਰ੍ਹਾਂ ਸਾਡਾ ਤਰੱਕੀ ਕਰਦਾ ਰਹੇ ਤੇ ਅਗਾਂਹ ਨੂੰ ਵੀ ਅਸੀਂ ਆਉਣ ਵਾਲੇ ਆਪਣੇ ਸੁਤੰਤਰਤਾ ਦਿਵਸ ਧੂਮ-ਧਾਮ ਨਾਲ ਮਨਾਉਂਦੇ ਰਹੀਏ। ਧੰਨਵਾਦ।
ਸਰ, ਲਗਾਤਾਰ ਵਿਕਾਸ ਕਾਰਜਾਂ ਦੇ ਲਈ ਨਗਰ ਕੌਂਸਲ ਯਤਨਸ਼ੀਲ ਹੈ। ਜੇ ਗੱਲ ਕਰੀਏ ਪਿਛਲੇ ਸਾਲ ਦੀ ਤਾਂ ਕੀ ਪ੍ਰਾਪਤੀਆਂ ਰਹੀਆਂ ਤੇ ਅਗਲੇ ਸਾਲ ਦੇ ਵਿੱਚ ਕੀ ਰਣਨੀਤੀ ਰਹੇਗੀ ਸ਼ਹਿਰ ਦੇ ਵਿਕਾਸ ਲਈ?
ਅਸੀਂ ਪਿਛਲੇ ਥੋੜ੍ਹੇ ਦਿਨ ਪਹਿਲਾਂ ਸਾਡੀ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਤਕਰੀਬਨ 10 ਕਰੋੜ ਦੇ ਤਖਮੀਨੇ ਅਸੀਂ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਪਾਸ ਕੀਤੇ ਸੀ ਤੇ ਇੱਕ ਅਸੀਂ ਸਰਕਾਰ ਨੂੰ ਪੀਣ ਵਾਲੇ ਨਹਿਰੀ ਪਾਣੀ ਲਈ ਲਿਖ ਕੇ ਭੇਜਿਆ ਸੀ, ਜਿਹੜਾ ਕਿ ਸਾਡੀ ਮੰਗ ਪ੍ਰਵਾਨ ਕਰ ਲਈ। ਸਾਨੂੰ ਸਰਕਾਰ ਨੇ 1 MLD ਪਾਣੀ, ਨਹਿਰੀ ਪਾਣੀ ਦੇਣਾ ਪ੍ਰਵਾਨ ਕੀਤਾ ਹੈ ਤੇ ਉਹਦੇ ਲਈ ਅਸੀਂ ਢੁਕਵੀਂ ਜਗ੍ਹਾ ਵੀ ਅਸੀਂ ਲਿਖ ਕੇ ਭੇਜ ਚੁੱਕੇ ਸਰਕਾਰ ਨੂੰ। ਬਹੁਤ ਜਲਦ ਸਾਨੂੰ ਪੀਣ ਵਾਲੇ ਨਹਿਰੀ ਪਾਣੀ ਦੀ ਸਪਲਾਈ ਮਿਲੇਗੀ। ਤੇ ਇੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਤੁਹਾਡੀ ਖਾਸ ਕਰਕੇ, ਕਿਉਂਕਿ ਤੁਸੀਂ ਹਮੇਸ਼ਾ ਜਦੋਂ ਵੀ ਮੀਂਹ ਪੈਂਦਾ ਤੇ ਚੰਡੀਗੜ੍ਹ ਰੋਡ ਨੂੰ ਤੁਸੀਂ ਨਦੀ ਦਾ ਨਾਂ ਦਿੰਦੇ ਹੁੰਦੇ। ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਹੈ, ਤਕਰੀਬਨ ਸਾਡੀ ਇਹ ਮੰਗ ਵੀ ਸਰਕਾਰ ਨੇ ਮੰਨੀ ਹੈ ਵੀ ਸਟੋਰਮ ਵਾਟਰ ਦਾ ਜਿਹੜੀ ਸਮੱਸਿਆ ਸਾਨੂੰ ਵੱਡੀ ਸਮੱਸਿਆ, ਉਹਦੇ ਲਈ ਅਸੀਂ 50 ਕਰੋੜ ਦੀ ਡਿਮਾਂਡ ਅਸੀਂ ਸਰਕਾਰ ਨੂੰ ਭੇਜੀ ਹੈ ਤੇ ਸਰਕਾਰ ਨੇ ਸਿਰਫ ਇੱਕੇ ਡਿਮਾਂਡ ਭੇਜੀ। ਅਸੀਂ ਹੋਰ ਛੋਟੇ ਮੋਟੇ ਕੰਮ ਅਸੀਂ ਸਾਡੇ ਕੋਲ ਇੰਨੇ ਕੁ ਅਸਾਸੇ ਹੈਗੇ ਆ ਵੀ ਅਸੀਂ ਸ਼ਹਿਰ ਦੇ ਕਰ ਸਕੀਏ, ਤੇ ਅਸੀਂ ਸਿਰਫ 50 ਕਰੋੜ ਦੀ ਡਿਮਾਂਡ ਭੇਜੀ ਵੀ ਸਾਨੂੰ ਇਹਦਾ ਹੱਲ ਕੀਤਾ ਜਾਵੇ। ਤੇ ਦੂਜਾ ਇਹਦੇ ਨਾਲ ਆਪਣਾ ਜੋ ਬਾਈਪਾਸ ਬਣਨ ਕਰਕੇ ਇੱਕ ਤਰ੍ਹਾਂ ਨਾਲ ਸ਼ਹਿਰ ਬਰਸਾਤੀ ਪਾਣੀ ਨੂੰ ਸਾਨੂੰ ਨੱਕਾ ਲੱਗ ਗਿਆ, ਉਹਦੇ ਲਈ ਅਸੀਂ ਨੈਸ਼ਨਲ ਹਾਈਵੇ ਅਥਾਰਟੀ ਦੇ ਟੱਚ 'ਚ ਹੈ, ਵਾਰ-ਵਾਰ ਲਿਖ ਕੇ ਭੇਜ ਰਹੇ ਹਾਂ। ਉਮੀਦ ਹੈ ਆਉਣ ਵਾਲੇ ਟਾਈਮ 'ਚ ਉਹ ਵੀ ਸਾਡਾ ਕੰਮ ਹੋ ਜਾਏ।